ਤੁਸੀਂ ਦੇਖ ਸਕਦੇ ਹੋ ਨੂਰਮਹਿਲ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਦਾ ਘਿਰਾਓ ਕੀਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪੂਰੀ ਦੀ ਪੂਰਾ ਜਿਹੜਾ ਨੂਰਮਹਿਲ ਸ਼ਹਿਰ ਆ ਇੱਕ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ। ਤਾਂ ਪੁਲਿਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਇੱਥੇ, ਤੇ ਇੱਧਰ ਸੁਸ਼ੀਲ ਕੁਮਾਰ ਰਿੰਕੂ ਦੀ ਗੱਡੀ ਖੜੀ ਆ ਤੇ ਉਧਰੋਂ ਉਹਨਾਂ ਨੇ ਜਾਣੀ ਤਿਆਰੀ ਆ। ਪਰ ਮੇਨ ਚੀਜ਼ ਗੱਲ ਆ, ਇਹਨਾਂ ਦੇ ਵਿਰੋਧ ਜਿਹੜਾ ਨੂਰਮਹਿਲ ਦੇ ਵਿੱਚ ਹੋਇਆ ਕਾਫੀ ਵੱਡੇ ਲੈਵਲ ਤੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਦਾ ਜਿਹੜਾ ਨੁਕਸਾਨ ਹੈਗਾ ਸੁਸ਼ੀਲ ਕੁਮਾਰ ਰਿੰਕੂ ਨੂੰ ਤੇ ਭਾਰਤੀ ਜਨਤਾ ਪਾਰਟੀ ਨੂੰ ਜ਼ਰੂਰ ਭੁਗਤਣਾ ਪੈ ਸਕਦਾ ਆ। ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੇ ਵਾਸਤੇ ਪੁਲਿਸ ਦੇ ਨੌਜਵਾਨਾਂ ਦਾ ਤੇ ਨਾਲ ਸਾਡੇ ਬੀਐਸਐਫ ਦੇ ਨੌਜਵਾਨਾਂ ਦਾ ਜਿਹੜਾ ਹੈਗਾ ਆ ਇਸਤੇਮਾਲ ਕੀਤਾ ਗਿਆ ਉਹਨਾਂ ਨੂੰ ਰੋਕਣ ਦੇ ਵਾਸਤੇ। ਇਹ ਕਿਵੇਂ ਲੱਗ ਰਿਹਾ ਜਿਵੇਂ ਕਿ ਪੰਜਾਬ ਦੇ ਕਿਸਾਨ ਜਦੋਂ ਦਿੱਲੀ ਬਾਰਡਰ ਤੇ ਬੈਠੇ ਸੀ, ਹਰਿਆਣਾ ਬਾਰਡਰ ਤੇ ਬੈਠੇ ਸੀ, ਉਵੇਂ ਦਾ ਮਾਹੌਲ ਅੱਜ ਨੂਰਮਹਿਲ ਦੇ ਵਿੱਚ ਸਿਰਜਿਆ ਗਿਆ। ਇਧਰੋਂ ਦੇਖ ਸਕਦੇ ਹੋ ਤੁਸੀਂ ਕਿਸਾਨ ਜਥੇਬੰਦੀਆਂ, ਇਧਰੋਂ ਸੁਸ਼ੀਲ ਕੁਮਾਰ ਰਿੰਕੂ ਤੇ ਇਧਰ ਕਿਸਾਨ ਜਥੇਬੰਦੀਆਂ ਦਾ ਵਿਰੋਧ। ਹਾਂਜੀ ਦੋਸਤੋ, ਨੂਰਮਹਿਲ ਦੇ ਵਿੱਚ ਖੜੇ ਆ ਤੇ ਨੂਰਮਹਿਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੀਜੇਪੀ ਆਗੂ ਸੁਸ਼ੀਲ ਕੁਮਾਰ ਰਿੰਕੂ ਦਾ ਘਿਰਾਓ ਕੀਤਾ ਗਿਆ ਨੂਰਮਹਿਲ ਦੇ ਵਿੱਚ। ਸਾਡੇ ਨਾਲ ਪ੍ਰਧਾਨ ਸਾਹਿਬ ਮੌਜੂਦਾ। ਪ੍ਰਧਾਨ ਸਾਹਿਬ, ਪਹਿਲਾਂ ਤਾਂ ਕਿਵੇਂ ਰਿਹਾ ਤੁਹਾਡਾ ਜਿਹੜਾ ਪ੍ਰਦਰਸ਼ਨ ਸੀ?
ਮੈਂ ਸੰਤੋਖ ਸਿੰਘ ਸੰਧੂ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਦੇ ਸੰਯੁਕਤ ਮੋਰਚੇ ਦਾ ਆਗੂ ਹਾਂ।
ਜੀ
ਮੈਂ ਅੱਜ ਅਸੀਂ ਸਾਨੂੰ ਸਾਢੇ ਬਾਰਾਂ ਵਜੇ ਪਤਾ ਲੱਗਾ ਵੀ ਸ਼ਨੀ ਜਿਹੜਾ ਰਿੰਕੂ ਆ ਉਹ ਇੱਥੇ ਨੂਰਮਹਿਲ ਦੇ ਵਿੱਚ ਆ ਰਿਹਾ।
ਜੀ
ਅਸੀਂ ਫੌਰੀ ਆਪਣੇ ਸਾਥੀਆਂ ਨੂੰ ਟੈਲੀਫੋਨ ਤੇ ਸੁਨੇਹੇ ਦਿੱਤੇ। ਮੇਰਾ ਸਗਾ ਕਾਹਲੀ ਕਾਹਲੀ ਦੇ ਫੋਨ ਵੀ ਘਰ ਪਿਆ ਰਹਿ ਗਿਆ ਗੱਡੀ ਕੱਢਦੇ ਦਾ। ਇਸ ਕਰਕੇ ਮਤਲਬ ਅਸੀਂ ਫੌਰੀ ਫੇਰ ਵੀ ਸਾਡੀ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਆਏ ਆ, ਅਸੀਂ ਉਹਨਾਂ ਦਾ ਸੰਯੁਕਤ ਮੋਰਚੇ ਵੱਲੋਂ ਧੰਨਵਾਦ ਕਰਦੇ ਹਾਂ।
ਬਾਈ ਜੀ, ਇੱਕ ਚੀਜ਼ ਹੋਰ ਆ ਵੀ ਇੱਕ ਪਾਸੇ ਧਰਨਾ ਚੱਲ ਰਿਹਾ ਸੀ, ਇੱਕ ਪਾਸੇ ਸਾਡੀ ਕਵਰੇਜ ਚੱਲਦੀ ਸੀ। ਇਹਨਾਂ ਦੇ ਜਿਹੜੇ ਨੂਰਮਹਿਲ ਦੇ ਪ੍ਰਧਾਨ ਆ, ਜਿਨ੍ਹਾਂ ਨੇ ਇਹ ਰੈਲੀ ਰਖਵਾਈ ਸੀ, ਉਹ ਪੱਤਰਕਾਰਾਂ ਨੂੰ ਕਹਿ ਰਹੇ ਨੇ ਵੀ ਸਾਡੀ ਨੈਗੇਟਿਵ ਖਬਰ ਲਾਉਣੀ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਸੰਯੁਕਤ ਮੋਰਚੇ ਨੂੰ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਪ੍ਰੈਸ ਵਾਲੇ ਵੀਰਾਂ ਦੇ ਨਾਲ ਵਾਂ।
ਜੀ।
ਪਹਿਲਾਂ ਵੀ ਅਸੀਂ ਨਾਲ ਸੀ, ਅੱਜ ਵੀ ਨਾਲ ਆ। ਜੇ ਕੋਈ ਇਹਨਾਂ ਨੇ ਇਹੋ ਜਿਹਾ ਹੋਛੇ ਹੱਥਕੰਡੇ ਸਾਡੇ ਪ੍ਰੈਸ ਵਾਲੇ ਵੀਰਾਂ ਦੇ ਖਿਲਾਫ ਵਰਤੇ, ਕਿਉਂਕਿ ਪ੍ਰੈਸ ਜਿਹੜੀ ਆ ਉਹ ਨਿਰੋਲ ਆ, ਉਹਨੇ ਦੋਏ ਪਾਸੇ ਦੇਖਣੇ ਆ, ਤੁਹਾਡਾ ਵੀ ਦੇਖਣਾ ਉਹਨੇ, ਕਿਸਾਨਾਂ ਮਜ਼ਦੂਰਾਂ ਦਾ ਵੀ ਦੇਖਣਾ। ਅਸੀਂ ਕਦੇ ਪ੍ਰੈਸ ਵਾਲੇ ਵੀਰ ਨੂੰ ਨਹੀਂ ਕਿਹਾ ਕਦੇ ਕਿਸੇ ਨੂੰ ਵੀ ਸਾਡੀ ਤੁਸੀਂ ਕਵਰੇਜ ਕਰੋ ਕੱਲੀ।
ਜੀ ਜੀ ਜੀ
ਅਸੀਂ ਕਹਿੰਦੇ ਆ ਤੁਸੀਂ ਮਤਲਬ ਜਿਹੜੇ ਆ ਉਹ ਉਹਨਾਂ ਦੀ ਵੀ ਕਵਰ ਕਰੋ, ਸਾਡੀ ਵੀ ਕਰੋ। ਸਾਡੇ ਸਵਾਲ ਸੀ ਅੱਜ, ਅਸੀਂ ਸਵਾਲ ਸੰਯੁਕਤ ਮੋਰਚੇ ਦੇ ਤਹਿਤ ਔਰ ਬਾਕੀ ਪਾਰਟੀਆਂ ਨੂੰ ਵੀ ਅਸੀਂ ਕਰਦੇ ਹਾਂ, ਖਾਸ ਕਰਕੇ ਦੋ ਪਾਰਟੀਆਂ ਤੋਂ ਅਸੀਂ ਜ਼ਿਆਦਾ ਕਰਦੇ ਹਾਂ।
ਬਿਲਕੁਲ ਜੀ।
ਇੱਕ ਤਾਂ ਪੰਜਾਬ ਸਰਕਾਰ ਨੂੰ ਕਰਦੇ ਹਾਂ, ਦੂਜਾ ਅਸੀਂ ਬੀਜੇਪੀ ਦਾ ਤਾਂ ਜਿਹੜਾ ਪਿੰਡਾਂ 'ਚ ਬਾਈਕਾਟ ਸਾਡਾ ਸੱਦਾ ਆਇਆ ਸਾਡਾ ਪਿੰਡਾਂ ਦੇ ਵਿੱਚ ਸੰਯੁਕਤ ਮੋਰਚੇ ਦਾ, ਇਸ ਕਰਕੇ ਸੱਦਾ ਆਇਆ ਵੀ ਸਾਢੇ ਸੱਤ ਸੌ ਸਾਡਾ ਕਿਸਾਨ ਮਜ਼ਦੂਰ ਜਿਹੜਾ ਦਿੱਲੀ ਮੋਰਚੇ ਦੇ ਵਿੱਚ ਸ਼ਹੀਦ ਹੋਇਆ।
ਜੀ ਬਿਲਕੁਲ ਜੀ। ਜੀ। ਜੀ।
ਬੀਜੇਪੀ ਸਰਕਾਰ ਨੇ ਸਾਡੇ ਨਾਲ ਲਿਖਤੀ ਸਮਝੌਤਾ ਕੀਤਾ ਸੀ ਪੰਜਾਂ ਮੰਗਾਂ ਦੇ ਉੱਤੇ ਵੀ ਇੱਕ ਸਾਲ ਦੇ ਵਿੱਚ ਵਿੱਚ ਪੰਜੇ ਮੰਗਾਂ ਲਾਗੂ ਕੀਤੀਆਂ ਜਾਣੀ, ਜਿਹਦੇ ਵਿੱਚ ਐਮਐਸਪੀ ਦੀ ਮੰਗ ਸੀ, ਲਖੀਮਪੁਰ ਖੀਰੀ ਵਾਲਾ ਜਿਹੜਾ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਪ੍ਰੈਸ ਵਾਲੇ ਨੇ ਗੱਡੀ ਚਾੜੀ ਆ ਉਹ ਮਸਲਾ ਸੀ, ਸਾਡੇ ਕਿਸਾਨਾਂ ਮਜ਼ਦੂਰਾਂ ਤੇ ਪਰਚੇ ਸੀ, ਸਾਡੇ ਜਿਹੜੇ ਦਿੱਲੀ ਮੋਰਚੇ ਦੇ ਸ਼ਹੀਦ ਸੀ ਉਹਨਾਂ ਨੂੰ ਸਰਕਾਰ ਨੇ ਜਿਹੜੀ ਆ ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਦੇਣਾ ਸੀ ਜਿਹੜਾ ਅਸੀਂ ਸੰਯੁਕਤ ਮੋਰਚੇ ਵੱਲੋਂ ਮੰਗ ਰਹੇ ਸੀ।
ਜੀ।
ਇਸ ਕਰਕੇ ਮਤਲਬ ਐਮਐਸਪੀ ਤੇ ਗਰੰਟੀ ਤੇ ਉਹ ਵਿੱਚ ਪੰਜ ਮੈਂਬਰ ਸਾਡੇ ਲੈਣੇ ਸੀ, ਪੰਜ ਮੈਂਬਰ ਸਰਕਾਰ ਦੇ ਹੋਣੇ ਸੀ ਜਿਨ੍ਹਾਂ ਨੇ ਉਹ ਐਮਐਸਪੀ ਦੀ ਗਰੰਟੀ ਤੇ ਫੈਸਲਾ ਕਰਨਾ ਸੀ।
ਬਿਲਕੁਲ।
ਪਰ ਬੀਜੇਪੀ ਨੇ ਤਿੰਨ ਸਾਲ ਦਾ ਲਗਭਗ ਸਮਾਂ ਹੋ ਚੱਲਿਆ, ਟਸ ਤੋਂ ਮਸ ਨਹੀਂ ਹੋਈ, ਨਾ ਕੋਈ ਮੀਟਿੰਗ, ਨਾ ਕੋਈ ਕਮੇਟੀ ਬਣਾਈ, ਨਾ ਕੋਈ ਲੈਣਾ ਨਾ ਕੋਈ ਦੇਣਾ, ਜਿਹਦੇ ਕਰਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਕਿ ਬੀਜੇਪੀ ਦਾ ਜਿਹੜਾ ਪਿੰਡਾਂ ਦੇ ਵਿੱਚ ਬਾਈਕਾਟ ਕੀਤਾ ਜਾਵੇ। ਇਸ ਕਰਕੇ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਚੇਤਨ ਕਰਦੇ ਹਾਂ ਕਿ ਜੇ ਤੁਸੀਂ ਆਪਣਾ ਭਾਰਤ ਬਚਾਉਣਾ, ਆਪਣੀ ਕਿਸਾਨੀ ਤੇ ਜਵਾਨੀ ਬਚਾਉਣੀ ਆ, ਤੇ ਤੁਹਾਨੂੰ ਇਹਨਾਂ ਨੂੰ ਗੁੰਡਿਆਂ ਨੂੰ ਹੱਥ ਪਾਉਣਾ ਪਊਗਾ।
ਜੀ।
ਆ ਤੁਸੀਂ ਦੇਖਿਆ ਹੋਣਾ ਵੀ ਜੇ ਜਿਹੜੀ ਕਹਿੰਦੇ ਪੰਜਾਬ ਪੁਲਿਸ ਸੀਆਰਪੀ ਲੋਕਾਂ ਦੀ ਰਾਖੀ ਲਈ ਆ, ਅੱਜ ਲੋਕਾਂ ਦੀ ਰਾਖੀ ਨਹੀਂ, ਉਹ ਜੋਕਾਂ ਦੀ ਰਾਖੀ ਦੇ ਵਿੱਚ ਖੜੀ ਸੀ, ਕਿਉਂਕਿ ਉਹਨਾਂ ਦੇ ਨਾਲ ਖੜੀ ਸੀ।
ਜੀ। ਬਿਲਕੁਲ
ਜੇ ਉਹ ਲੋਕਾਂ ਨੁਮਾਇੰਦੇ ਸੀ, ਅੱਜ ਲੋਕਤੰਤਰ ਸੀ, ਉਹ ਲੋਕਾਂ ਜਾ ਕੇ ਗੱਲ ਕਰਦੇ, ਦੱਸੋ ਵੀ ਭਾਈ ਮੈਂ ਤੁਹਾਡਾ ਭਰਾ ਆ, ਵੀ ਦੱਸੋ ਅਸੀਂ ਕੋਈ ਇਦਾਂ ਦੇ ਬਦਮਾਸ਼ ਬੰਦੇ ਨਹੀਂ, ਗੁੰਡੇ ਬੰਦੇ ਨਹੀਂ।
ਬਿਲਕੁਲ
ਸਾਡਾ ਚਾਲੀ ਪੰਤਾਲੀ ਸਾਲ ਦਾ ਇਤਿਹਾਸ ਆ, ਅਸੀਂ ਇਲਾਕੇ ਦੇ ਵਿੱਚ ਰਹੇ ਆ, ਇਲਾਕੇ ਦੇ ਵਿੱਚ ਲੋਕਾਂ 'ਚ ਵਿਚਰ ਰਹੇ ਆ। ਕੋਈ ਦੱਸੇ ਅੱਜ ਤੇ ਕਿਸੇ ਲੀਡਰ ਨਾਲ ਅਸੀਂ ਕਦੇ ਹੱਥੋਂ ਪਾਏ ਹੋਏ ਹੋਈਏ ਜਾਂ ਮਤਲਬ ਅਸੀਂ ਕਿਸੇ ਨੂੰ ਗਾਲੀ ਗਲੋਚ ਕੱਢਿਆ ਹੋਵੇ। ਸਗਾ ਇਹਨੇ ਸਾਨੂੰ ਮੰਦਾ ਚੰਗਾ ਬੋਲਿਆ ਉਧਰ ਨਕੋਦਰ ਦੇ ਵਿੱਚ, ਕਿਉਂਕਿ ਬੀਜੇਪੀ ਨੇ ਸਾਨੂੰ ਅੱਤਵਾਦੀਏ ਕਿਹਾ ਮੋਰਚੇ ਦੇ ਵਿੱਚ, ਬੀਜੇਪੀ ਨੇ ਸਾਨੂੰ ਨਕਸਲਬਾੜੀਏ ਕਿਹਾ, ਮਾਓਵਾਦੀਏ ਕਿਹਾ, ਸਾਨੂੰ ਮਤਲਬ ਹੋਰ ਖਰਾ ਕੀ ਕੀ ਕੁਛ ਕਿਹਾ, ਪਰ ਇੱਕ ਸ਼ਬਦ ਰਹਿ ਗਿਆ ਸੀ ਰਿੰਕੂ ਨੇ, ਉਹ ਵੀ ਜਿਹੜਾ ਨਕੋਦਰ ਦੇ ਵਿੱਚ ਲਾਤਾ, ਸਾਨੂੰ ਗੁੰਡਿਆਂ ਦੇ ਇਹ ਬੰਦੇ ਨੇ ਬੋਲਿਆ, ਜਿਹਦੇ ਕਰਕੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਅੱਜ ਦਿਮਾਗ ਦੇ ਵਿੱਚ ਗੁੱਸਾ ਸੀ, ਜਿਹਦੇ ਕਰਕੇ ਅਸੀਂ ਗੁੱਸਾ ਆਪਣਾ ਜਿਹੜਾ ਉਹ ਨਾਅਰਿਆਂ ਦੇ ਰੂਪ ਦੇ ਵਿੱਚ ਕੱਢਿਆ, ਜਿਹੜਾ ਅਸੀਂ ਆਪਣਾ ਪ੍ਰੋਟੈਸਟ ਕੀਤਾ। ਇਸ ਕਰਕੇ ਗਾਂਹ ਵੀ ਅਸੀਂ ਕਰਦੇ ਰਵਾਂਗੇ ਜਿੰਨਾ ਚਿਰ ਮਤਲਬ ਅਸੀਂ ਫੇਰ ਦੁਬਾਰਾ ਬੇਨਤੀ ਕਰਦੇ ਹਾਂ, ਨੂਰਮਹਿਲ ਦੇ ਪ੍ਰਧਾਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਦੇਖ ਕੰਧ ਤੇ ਲਿਖਿਆ ਪੜ੍ਹ ਲਵੇ ਸਾਡਾ ਇਤਿਹਾਸ।
ਜੀ।
ਅਸੀਂ ਮਤਲਬ ਕਿਸੇ ਨੂੰ ਧਮਕੀ ਨਹੀਂ ਦਿੰਦੇ, ਪਰ ਜੇ ਤੁਸੀਂ ਕਿਸੇ ਨੂੰ ਇਦਾਂ ਧਮਕੀਆਂ ਤੇ ਸਾਡੇ ਪ੍ਰੈਸ ਵਾਲਿਆਂ ਨੂੰ ਜਾਂ ਕਿਸੇ ਨੂੰ ਇਦਾਂ ਵਿਗਾੜੋਗੇ ਤੇ ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ।
ਬਿਲਕੁਲ।
ਇਸ ਕਰਕੇ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਸਦਾ ਸਿਕਿਉਰਿਟੀ ਤੁਹਾਡੇ ਨਾਲ ਨਹੀਂ ਰਹਿਣੀ।
ਬਿਲਕੁਲ ਜੀ।
ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਆਪਣਾ ਠੀਕ ਆ, ਤੁਸੀਂ ਆਪਣਾ, ਤੁਹਾਡਾ ਆਪਣਾ ਅਖਤਿਆਰ ਆ, ਸਾਡਾ ਆਪਣਾ ਰਾਈਟ ਆ, ਹਨਾ। ਅਸੀਂ ਤੁਹਾਡੇ ਤੋਂ ਪੁੱਛ ਸਕਦੇ ਹਾਂ ਵੀ ਤੁਸੀਂ ਚੌਦਾਂ ਦੇ ਵਿੱਚ ਇਹ ਵਾਅਦਾ ਕੀਤਾ ਸਾਡੇ ਨਾਲ ਵੀ ਪੰਦਰਾਂ ਪੰਦਰਾਂ ਲੱਖ ਰੁਪਈਆ ਤੁਹਾਡੇ ਅਕਾਊਂਟ ਦੇ ਵਿੱਚ ਪਾਵਾਂਗੇ ਕਾਲਾ ਧਨ ਲਿਆ ਕੇ, ਦੱਸੋ ਇੱਕ ਰੁਪਈਆ ਵੀ ਕਿਸੇ ਦੇ ਅਕਾਊਂਟ ਦੇ ਵਿੱਚ ਆਇਆ ਹੋਵੇ ਤਾਂ।
ਜੀ।
ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ, ਤੁਸੀਂ ਮੀਡੀਆ ਦੇ ਵਿੱਚ ਵਾਅਦਾ ਕੀਤਾ ਸੀ ਵੀ ਮਤਲਬ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਵਾਂਗੇ, ਦਸਾਂ ਸਾਲਾਂ 'ਚ ਕਿਉਂ ਨਹੀਂ ਬਣਾਇਆ? ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਦੋ ਕਰੋੜ ਲੋਕਾਂ ਨੂੰ ਸਰਕਾਰੀ ਨੌਕਰੀ ਹਰ ਸਾਲ ਦੇ ਵਿੱਚ ਦੇਵਾਂਗੇ, ਤੁਸੀਂ ਵੀਹ ਕਰੋੜ ਲੋਕਾਂ ਨੂੰ ਦਸਾਂ ਸਾਲਾਂ ਨੌਕਰੀ ਦੇਣੀ ਆ, ਦੱਸੋ ਇੱਕ ਵੀ ਕਿਸੇ ਨੂੰ ਸਰਕਾਰੀ ਨੌਕਰੀ ਦਿੱਤੀ ਹੋਵੇ ਤਾਂ। ਤੁਸੀਂ ਰੇਲਵੇ ਸਾਡਾ ਵੇਚ ਦਿੱਤਾ, ਜਿੱਥੇ ਹੁਣ ਅੰਬਾਨੀਆਂ ਅਡਾਨੀਆਂ ਦਾ ਨਾਂ ਲਿਖਣ ਹੋਣ ਲੱਗ ਪਿਆ। ਤੁਸੀਂ ਇੱਕੋ ਇੱਕ ਭਾਰਤ ਮੁਲਕ ਆ ਜਿਹਦੇ ਆਪਣੇ ਜਹਾਜ਼ ਨਹੀਂ ਹੈ, ਦੁਨੀਆ ਤੋਂ ਮਾੜੇ ਤੋਂ ਮਾੜੇ, ਗਰੀਬ ਤੋਂ ਗਰੀਬ ਮੁਲਕ ਦੇ ਜਹਾਜ਼ ਹੈਗੇ ਆ। ਇਹਨਾਂ ਨੇ ਵੀਹ ਸੌ ਵੀਹ ਦੇ ਵਿੱਚ ਉਹ ਵੀ ਜਿਹਨਾਂ ਤੋਂ ਅਸੀਂ ਸੱਠ ਸਾਲ ਪਹਿਲਾਂ ਬਿਰਲੇ ਟਾਟੇ ਲਿਆ ਸੀ, ਉਹਨਾਂ ਨੂੰ ਮੋੜ ਕੇ ਜਿਹੜੀ ਅਰਬਾਂ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਕੌਡੀਆਂ ਦੇ ਭਾਅ ਵੇਚ ਦਿੱਤੀ ਆ। ਇਸ ਕਰਕੇ ਕਿੱਦਾਂ ਇਹਨਾਂ ਨੂੰ ਕਹਿ ਦਈਏ ਦੇਸ਼ ਭਗਤ ਆ? ਇਹ ਦੇਸ਼ ਧਰੋਹੀ ਲੋਕ ਆ, ਇਹ ਦੇਸ਼ ਦੀ ਸੰਮਤੀ ਦੇ ਆ। ਤੁਸੀਂ ਦੇਖਿਆ ਹੋਣਾ ਵੀ ਕਾਲਾ ਧਨ ਜਿਹੜੇ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦਊਂਗਾ, ਸੱਤ ਕਰੋੜ ਰੁਪਈਆ, ਸੱਤ ਹਜ਼ਾਰ ਕਰੋੜ ਰੁਪਈਆ ਆ ਬੀਜੇਪੀ ਨੂੰ ਕਾਲਾ ਧਨ ਉਹਨਾਂ ਲੋਕਾਂ ਨੇ ਕਾਰਪੋਰੇਟਾਂ ਦਿੱਤਾ।
ਬਿਲਕੁਲ।
ਇਸ ਕਰਕੇ ਮਤਲਬ ਅਸੀਂ ਕਿੱਦਾਂ ਮੰਨ ਲਈਏ ਲੋਕਾਂ ਦੀ ਪਾਰਟੀ ਆ? ਇਹ ਉਹਨਾਂ ਹਾਕਮਾਂ ਦੀ ਪਾਰਟੀ ਆ। ਇੱਕ ਸਾਥੀ ਇੱਥੇ ਨਾਅਰੇ ਲਾਉਂਦਾ ਸੀ ਜਾਂ ਮੈਂ ਨਾਅਰੇ ਲਾਉਂਦਾ ਸੀ, ਮੈਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ, ਉਹਨੇ ਵੀ ਲਾਤਾ। ਜਦ ਮੈਂ ਕਿਹਾ ਕਾਰਪੋਰੇਟ ਘਰਾਣੇ ਮੁਰਦਾਬਾਦ, ਉਹਦਾ ਮੂੰਹ ਬੰਦ ਹੋ ਗਿਆ, ਕਿਉਂਕਿ ਜਦ ਮੈਂ ਕਿਹਾ ਅੰਬਾਨੀ ਅਡਾਨੀ ਮੁਰਦਾਬਾਦ, ਉਹ ਨਾਅਰਾ ਨਹੀਂ ਲਾ ਸਕਿਆ। ਦੇਖੋ ਮੈਨੂੰ ਤਾਂ ਜਿੰਨੀ ਕੁ ਮੈਨੂੰ ਸਮਝ ਆਉਂਦੀ ਆ ਰਿੰਕੂ ਭਾਜੀ, ਪਹਿਲਾਂ ਦੇਖੋ ਉਹ ਸਾਡੇ ਸਤਿਕਾਰਯੋਗ ਆ, ਹਨਾ।
ਜੀ,
ਪਹਿਲਾਂ ਉਹ ਕਾਂਗਰਸ ਦੇ ਵਿੱਚ ਬਹੁਤ ਲੰਬਾ ਸਮਾਂ ਰਹੇ, ਉਸ ਤੋਂ ਬਾਅਦ ਉਹਨੂੰ ਕਾਂਗਰਸ ਨਹੀਂ ਚੰਗੀ ਲੱਗੀ, ਉਹ ਆਪ ਦੇ ਵਿੱਚ ਉਦੋਂ ਗੁਣ ਗਾਉਂਦੇ ਸੀ, ਤੁਹਾਡੇ ਸਾਹਮਣੇ ਤੁਹਾਡੇ ਮੀਡੀਆ 'ਚ ਗਾਉਂਦੇ ਸੀ, ਹੈ। ਸਾਡੇ ਕੋਲ ਵੀ ਉੱਥੇ ਆਉਂਦੇ ਰਹੇ, ਕਿਉਂਕਿ ਸਾਡਾ ਲਖੀਮਪੁਰ ਖੀਰੀ ਦੇ ਵਿੱਚ ਲੋਕਾਂ ਦੇ ਘਰ ਬੁਲਡੋਜ਼ਰ ਚਾੜੇ ਆ ਸਰਕਾਰ ਨੇ, ਅਸੀਂ ਉੱਥੇ ਲੜ ਰਹੇ, ਸਵਾ ਸਾਲ ਤੋਂ ਮੋਰਚਾ ਲੱਗਾ ਸਾਡਾ, ਉੱਥੇ ਸਾਡੇ ਕੋਲ ਆਉਂਦੇ ਰਹੇ ਆ ਤੇ ਲੋਕਾਂ ਨੇ ਫੇਰ ਇਹਨੂੰ ਵੋਟਾਂ ਪਾਤੀਆਂ ਜੀ। ਹੁਣ ਜਦੋਂ ਇਹਨੂੰ ਹੁਣ ਆਪ ਦੇ ਵਿੱਚ ਹੁਣ ਕਹਿੰਦਾ ਮੈਂ ਉੱਥੇ, ਤੁਸੀਂ ਦੇਖਿਆ ਹੋਣਾ ਸੰਸਦ ਦੇ ਵਿੱਚ ਇਹ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਤੇ ਆਪਣੇ ਦੁਆਲੇ ਸੰਗਲ ਲਪੇਟ ਕੇ ਤੁਰਿਆ ਫਿਰਦਾ ਸੀ ਉੱਥੇ, ਹੈ ਤੇ ਭਾਜਪਾ ਮੈਨੂੰ ਬੋਲਣ ਨਹੀਂ ਦਿੰਦੀ। ਅੱਜ ਦੇਖੋ ਇਹਦਾ ਉਹ ਕੰਮ ਕਰ ਲਓ। ਇਹ ਤਾਂ ਲੋਕ ਸੰਤ ਰਾਮਦਾਸੀ ਨੇ ਇੱਕ ਉੱਨੀ ਸੌ ਸੱਤਰ ਦੇ ਵਿੱਚ ਮੇਰਾ ਖਿਆਲ ਹੈ ਇੱਕ ਗੀਤ ਗਾਇਆ ਸੀ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿੱਲੇ ਲਗਾ ਛੱਡਿਆ, ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਿਆ, ਇਹਨਾਂ ਨੇ ਸਾਰਾ ਮੁਲਕ ਵੇਚ ਕੇ ਖਾ ਲਿਆ। ਇਸ ਕਰਕੇ ਅੱਜ ਮੁਲਕ ਦੀ ਰਾਖੀ ਕਰਦੇ ਕਿਸਾਨਾਂ, ਮਜ਼ਦੂਰਾਂ, ਪ੍ਰੈਸ ਰਿਪੋਰਟਰਾਂ ਤੁਹਾਡੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਜੇ ਅਸੀਂ ਕਿਸਾਨੀ ਬਚਾਉਣੀ ਆ, ਜਵਾਨੀ ਬਚਾਉਣੀ ਆ, ਤੇ ਸਾਨੂੰ ਇਹਨਾਂ ਦੇ ਖਿਲਾਫ ਲੜਨਾ ਪਊਗਾ। ਜਥੇਬੰਦ ਹੋ ਕੇ ਲੜਾਂਗੇ ਤਾਂ ਅਸੀਂ ਜਿੱਤਾਂਗੇ, ਜੇ ਅਸੀਂ ਇਕੱਲੇ ਇਕੱਲੇ ਭੀੜਾਂ ਵਿੱਚ ਇਕੱਠੇ ਹੋਵਾਂਗੇ ਅਸੀਂ ਕੁੱਟ ਖਾਵਾਂਗੇ ਇਹਨਾਂ ਤੋਂ। ਇਸ ਕਰਕੇ ਜਥੇਬੰਦ ਲੋਕ ਥੋੜ੍ਹੇ ਵੀ ਹੋਣ, ਉਹ ਹਮੇਸ਼ਾ ਜਿੱਤਦੇ ਆ, ਅਸੀਂ ਜਿੱਤਾਂਗੇ।
ਬਾਜੀ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਲੱਗਦਾ ਵੀ ਬੀਜੇਪੀ ਸਰਕਾਰ ਦੁਬਾਰਾ ਸੈਂਟਰ 'ਚ ਆ ਜਾਊ?
ਦੇਖੋ ਜਿੱਦਾਂ ਦੀ ਦੇਖੋ ਅਸੀਂ ਇੱਕ ਗੱਲ ਬਹੁਤ ਸਾਫ਼ ਕਹਿੰਦੇ, ਸਾਡਾ ਜਿੰਨਾ ਕਰਨਾ ਹਾਕਮ ਕਾਨੂੰਨ ਅਦਾਲਤਾਂ ਇਹ ਲੋਕਾਂ ਦੇ ਨਹੀਂ ਹੈ, ਇਹ ਜਿਹੜਾ ਮਤਲਬ ਰਾਜ ਪ੍ਰਬੰਧ ਹੈ ਉਹਦੇ ਆ। ਹੁਣ ਸੁਪਰੀਮ ਕੋਰਟ ਦੀ ਕੀ ਮਜਬੂਰੀ ਸੀ ਸੁਪਰੀਮ ਕੋਰਟ ਦੇ ਵਕੀਲਾਂ ਨੇ ਲੋਕਾਂ ਦੇ ਦਸਤਖਤ ਮੁਹਿੰਮ ਚਲਾ ਕੇ, ਤੁਸੀਂ ਦੇਖਿਆ ਹੁਣ ਦਸ ਬਾਰਾਂ ਵਕੀਲ ਸੁਪਰੀਮ ਕੋਰਟ ਦੇ ਕਿੱਦਾਂ ਉਹ ਸਾਰੇ ਭਾਰਤ ਦੇ ਵਿੱਚ ਸਾਈਨ ਕਰਾਉਣ ਨੂੰ ਫਿਰਦੇ ਰਹੇ, ਉਹ ਨਹੀਂ ਜਾ ਕੇ ਕਰੋੜਾਂ ਲੋਕਾਂ ਦੇ ਸਾਈਨ ਕਰਾ ਕੇ ਰਿਟ ਪਾਤੀ ਪਿਆ। ਲੋਕ ਨਹੀਂ ਚਾਹੁੰਦੇ ਜਿਹੜੀਆਂ ਮਸ਼ੀਨਾਂ ਇਹ ਬੰਦ ਕੀਤੀਆਂ ਜਾਣ, ਪਰ ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਮੰਗ ਜਿਹੜੀ ਆ ਰੱਦ ਕਰ ਦਿੱਤੀ ਆ।
ਬਿਲਕੁਲ। ਬਿਲਕੁਲ।
ਇਸ ਕਰਕੇ ਅਸੀਂ ਸਮਝਦੇ ਆ ਵੀ ਇਹ ਜਿਹੜੀ ਸੁਪਰੀਮ ਕੋਰਟ ਆ ਭਾਜਪਾ ਦੇ ਇਸ਼ਾਰਿਆਂ ਤੇ ਚੱਲਦੀ ਆ, ਤੇ ਇਹ ਮਤਲਬ ਜਿਹੜਾ ਇਹ ਇਹ ਵੀ ਮੋਦੀ ਦੀ ਜਿਹੜੀ ਆ ਜਿਹੜੀ ਆ ਉਹਦਾ ਮੋਦੀ ਕਿਸੇ ਕੀਮਤ ਤੇ ਵੀ ਨਹੀਂ ਹਰਦਾ ਜਿੱਦਾਂ, ਮਤਲਬ ਕਿਸੇ ਕੀਮਤ ਤੇ ਨਹੀਂ ਜਿੱਤਦਾ। ਜੇ ਇਹ ਮਤਲਬ ਆ ਮਸ਼ੀਨਾਂ ਚੱਕ ਦੇਵੇ, ਮਸ਼ੀਨਾਂ ਦੇ ਵਿੱਚ ਘਾਲਾ ਮਾਲਾ ਕਰ ਜਾਣਗੇ ਤਾਂ ਤੁਸੀਂ ਆ ਦੇਖਦੇ ਹੀ ਹਾਲਾਤ ਇਹਨਾਂ ਦੇ, ਕਿੰਨੇ ਕੁ ਲੋਕ ਇਹਨਾਂ ਦੇ ਵੋਟਾਂ ਵਾਲੇ।
ਬਿਲਕੁਲ
ਨੂਰਮਹਿਲ ਦਾ ਮਤਲਬ ਕਸਬਾ ਕਿੱਡਾ ਤਗੜਾ ਕਸਬਾ ਆ, ਤੇ ਬੰਦੇ ਉਹਨੇ ਕੁ ਸਾਡੇ ਸੀ, ਨਾਲੇ ਅਸੀਂ ਮਤਲਬ ਸਾਰੇ ਹੀ ਆਪਣੀਆਂ ਕੰਪੈਨਾਂ ਚਲਾ ਰਹੇ ਆ, ਮੰਡੀਆਂ 'ਚ ਬੈਠੇ ਆ, ਤੂੜੀਆਂ ਬਣਾ ਰਹੇ ਆ, ਉਹਨੇ ਕੁ ਅਸੀਂ ਆਏ, ਉਹਨੇ ਕੇ ਅੰਦਰ ਬੈਠੇ। ਤੁਸੀਂ ਤਾਂ ਦੇਖੇ ਜਾ ਕੇ, ਸੰਤ ਜਾਣ ਨਹੀਂ ਦਿੱਤਾ।
ਬਿਲਕੁਲ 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 ਬਿਲਕੁਲ।
ਇਸ ਕਰਕੇ ਮਤਲਬ ਇਹ ਕੋਈ ਚੰਗੀ ਗੱਲ ਨਹੀਂ ਹੈ। ਜੇ ਸਾਨੂੰ ਨਹੀਂ ਵੀ ਗੱਲ ਕਰ ਦਿੱਤੀ ਕੋਈ ਗੱਲ ਨਹੀਂ, ਅਸੀਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ। ਧੰਨਵਾਦ ਜੀ।
ਚਲੋ, thank you so much ਜੀ।